thank ਚਲਾ ਤਰਨਤਨ ਦੇ ਵਿਧਾਨ ਸਭਾ ਹਲਕਾ ਖੇਮ ਕਰਨ ਅਦੀਨ ਪੈਂਦਾ ਕਸਬਾ ਖਲੜਾ ਵਿਖੇ ਦੇ ਰਾਤ ਟਰਾਲਾ ਛੱਡਣ ਜਾ ਰਹੇ ਮੌਜੂਦਾ ਪਟਵਾਰੀ ਦੀ ਪੁਰਾਣੀ ਰੰਜਿਸ਼ ਤੇ ਚੱਲਦਿਆ ਕਸਬਾ ਖਲੜਾ ਦੇ ਕੁਝ ਵਿਅਕਤੀਆਂ ਦੇ ਵੱਲੋਂ ਉਸ ਨੂੰ ਰੋਕ ਕੇ 20 ਤੋਂ 30 ਬੰਦਿਆਂ ਨੇ ਬਹਿਰਮੀ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਆ ਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਇਸ ਬੰਦੇ ਜਾਣਕਾਰੀ ਦਿੰਦੇ ਹੋਏ ਪੀੜਤ ਪਟਵਾਰੀ ਗੁਰਪ੍ਰੀਤ ਸਿੰਘ ਅਤੇ ਉਸਦੇ ਸਾਥੀ ਗੁਰਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਕਾਰ ਵਿੱਚ ਰੇਤਾ ਲਿਆ ਰਹੇ ਸਨ ਕਿ ਉਸਨੇ ਕਿਤੋਂ ਟਰਾਲਾ ਮੰਗ ਕੇ ਲਿਆਂਦਾ ਹੋਇਆ ਸੀ ਤਾਂ ਜਦ ਉਹ ਟਰਾਲਾ ਲੈ ਕੇ ਵਾਪਸ ਜਾ ਰਹੇ ਸਨ ਤਾਂ ਖਾਲੜਾ ਦੇ ਹੀ ਕੁਝ ਵਿਅਕਤੀ ਜਿਨ੍ਹਾਂ ਦੇ ਵੱਲੋਂ ਸੜਕ ਦੇ ਵਿੱਚਕਾਰ ਮੋਟਰਸਾਈਕਲ ਲਾਇਆ ਹੋਇਆ ਸੀ ਤੇ ਜਦ ਉਹਨਾਂ ਨੇ ਮੋਟਰਸਾਈਕਲ ਦੇ ਕੋਲ ਦੀ ਟਰਾਲਾ ਲੰਗਾਇਆ ਤਾਂ ਟਰਾਲਾ ਥੋੜਾ ਜਿਹਾ ਮੋਟਰਸਾਈਕਲ ਦੇ ਨਾਲ ਲੱਗ ਗਿਆ ਜਿਸ ਕਰਕੇ ਉੱਥੇ ਉਹਨਾਂ ਵਿਅਕਤੀਆਂ ਦੇ ਵੱਲੋਂ ਪਹਿਲਾਂ ਤਾਂ ਤੂ ਤੂ ਮੈਮਾ ਕੀਤੀ ਤੇ ਜਦ ਉਹ ਟਰਾਲਾ ਛੱਡ ਕੇ ਵਾਪਸ ਘਰ ਨੂੰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਨੇ 25 ਤੋਂ 30 ਬੰਦੇ ਪਹਿਲਾਂ ਹੀ ਖੜੇ ਹੋਏ ਸੀ ਜਿੰਨਾ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਬਹਿਰੇਮੀ ਦੇ ਨਾਲ ਕੁੱਟਮਾਰ ਕੀਤੀ ਐ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਜੀ ਵੀਰ ਜੀ ਕੀ ਨਾਂ ਤੁਹਾਡਾ ਕਿਹੜਾ ਪਿੰਡ ਹੈ? ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਪਿੰਡ ਮੇਰਾ ਖਾਲੜਾਈ। ਕੀ ਗੱਲ ਹੋਈ ਐ ਜੀ ਜਿਹੜੀ ਲੜਾਈ ਹੋਈ ਐ ਤੁਹਾਡੀ? ਜੀ ਮੈਂ ਟਰਾਲਾ ਕਿਸੇ ਦਾ ਵਰਤਿਆ ਜੀ ਨਾਰਲੀ ਤੋਂ ਤੇ ਮੈਂ ਉਹ ਛੱਡ ਕੇ ਗਿਆ ਤੇ ਮੈਂ ਜਦੋਂ ਗਿਆ ਤੇ ਇਹਨਾਂ ਦੇ ਮੇਰਾ ਟਰਾਲਾ ਲੱਗਿਆ ਮੋਟਰਸਾਈਕਲ ਨਾਲ ਕਿਉਂਕਿ 11:40 ਛੱਡ ਕੇ ਆ ਤੇ ਇਹਨਾਂ ਨੇ ਿੱਲ ਫੋਟੀ ਰਹਿ ਜਾਂਦੀ ਆ ਤੇ ਮਤਲਬ ਉਦੋਂ ਰਾਤ ਹੀ ਤੇ ਮੈਂ ਟਰਾਲਾ ਛੱਡ ਕੇ ਜਦੋਂ ਵਾਪਸ ਆਇਆ ਜੀ ਇਹ ਸਾਡੇ 25 ਤੋਂ 30 ਜਣੇ ਗੱਲ ਪੈ ਗਈ ਸਾਡੇ ਆਣ ਕੇ ਗੱਲ ਪੈ ਗਈ ਸਾਡੇ ਆਣ ਕੇ ਕਿ ਉਹ ਜੇ ਟਰਾਲਾ ਲੱਗਾ ਹੀ ਤੇ ਸਾਨੂੰ ਪੁੱਛਦੇ ਇਹਨਾਂ ਨੇ ਆਉਂਦੇ ਆ ਸਾਡੇ ਗੱਲ ਪੈ ਗਏ ਆਣ ਕੇ ਪੰਜੀ 30 ਜਣੇ ਸਾਡੇ ਕੋਲ ਮੌਕੇ ਤੇ ਮੌਜੂਦ ਸੀਸੀਟੀਵੀ ਦੀ ਵੀਡੀਓ ਹੈਗੀ ਆ ਦਰ ਪਰ ਇਹਨਾਂ ਨੇ ਮੇਰੇ ਮਾਰੇ ਕਿਰਪਾਨਾਂ ਠੀਕ ਹੈ ਨੰਨੇ ਨਜ਼ਾਇਰ ਹਥਿਆਰ ਫੜੇ ਫਿਰ ਮੈਂ ਮੇਰੇ ਘਰੇ ਫਾਇਰਿੰਗ ਕੀਤੀ ਬਾਹਰ ਹੋਏ ਤੁਹਾਡੇ ਸਟਾਕੇ ਤੇ ਕਿਥੇ ਲੱਗੀ ਮੇਰੇ ਸਟਾਜ ਮੇਰੇ ਪਿੱਛੇ ਮਾਰੇ ਬੇਸਬਾਲ ਠੀਕ ਹੈ ਜੀ ਤੇ ਮੇਰੀ ਆਥੇ ਦਾਤਰ ਮਾਰਿਆ ਉਹ ਮੈਂ ਵੀਡੀਓ ਤੁਹਾਨੂੰ ਦੇ ਦੂੰਗਾ ਇਹ ਵਜਾ ਰੰਜਿਸ਼ ਕੀ ਹੈ ਲੜਾਈ ਦੀ ਰੰਜਿਸ਼ ਹੈ ਜੀ ਅੱਜ ਤੋਂ ਛਣੀ ਮਾਰ ਪਿਛਲੇ ਮਤਲਬ ਅਹੀ ਇਹਨਾਂ ਨੂੰ ਗਦਾਮ ਤੇ ਦੁਕਾਨ ਕਰਾਇ ਦੇ ਦਿੱਤੀ ਤੇ ਉੱਥੇ ਲੱਗੀ ਅੱਗ ਠੀਕ ਹੈ ਜੀ ਤੇ ਆਗ ਕਰਕੇ ਤੇ ਮੇਰੇ ਬ੍ਰਦਰ ਨੇ ਇਹਨੂੰ ਕਿਹਾ ਕਿ ਆਪਣੀ ਜਿਹੜੀ ਦੁਕਾਨ ਦਾ ਸਭ ਛੱਡ ਦੋ 31 ਤੱਕ ਤੁਹਾਨੂੰ ਟਾਈਮ ਦਿੱਤਾ ਠੀਕ ਹੈ ਜੀ ਤੇ ਇਹਨਾਂ ਨੇ ਉਹ ਰੰਜਿਸ਼ਕਾਰ ਤਹਿਤ ਮੇਰ ਨਾਲ ਇਹ ਕੰਮ ਕੀਤਾ ਜੀ ਕੀ ਮੰਗ ਕਰਦੇ ਮੈਂ ਜੀ ਆਪਣੀ ਸੁਣਵਾਈ ਆਪਣੀ ਮੰਗ ਇਹ ਕਰਦਾ ਮੇਰੇ ਕੋਲ ਸੀਸੀਟੀਵੀ ਦੀ ਫੁਟੇਜ ਪੂਰੀ ਮੇਰੇ ਘਰੇ ਜਦੋਂ ਆਏ ਆ ਬਾਹਰ ਦੁਕਾਨਾਂ ਦੇ ਸਾਰੇ ਚਰਿਆਮ ਗੁੰਡਾਗਰਦੀ ਕੀਤੀ ਇਹਨਾਂ ਨੇ ਮੈਨੂੰ ਕੋਟਿਆ ਇੱਕ ਮੈਂ ਬਤਾਰ ਪਟਵਾਰੀ ਮੁਲਾਜ਼ਮ ਹੋਣ ਦੇ ਖਾਤਰ ਗਮੰਡ ਦਾ ਮੈਨੂੰ ਮੰਗਿਆ ਇਹਨਾਂ ਤੇ ਪਰਚਾ ਕੀਤਾ ਜਾਵੇ ਠੀਕ ਹੈ ਜੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁਲਿਸ ਵਿਖਿਆ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਦਰਖਾਸਤ ਦਿੱਤੀ ਕੋਈ ਦਰਖਾਸਤ ਦਿੱਤੀ ਹੈ ਜੀ ਸਵੇਰ ਦੇ ਇੱਥੇ ਆਣ ਕੇ ਲੰਮੇ ਪੈ ਜਾਂ ਆਣ ਕੇ ਡਰ ਸਾਹਿਬ ਹੁੰਦੇ ਨੇ ਲਾ ਦੇ ਇੰਜੈਕਸ਼ਨ ਉਹ ਆਂਦੇ ਤਾਂ ਅੰਦਰ ਵੀ ਸਵੇਰੇ ਤੁਹਾਨੂੰ ਦਾਖਲਾ ਹੋਣਾ ਪੈਣਾ ਵਾ ਸਰਤੀ ਇੱਕ ਝਗੜਾ ਹੋਇਆ ਜਿਹੜਾ ਗੁਰਪ੍ਰੀਤ ਸਿੰਘ ਪਟਵਾਰੀ ਦੇ ਸੱਟਾ ਸੁੱਟਾ ਲੱਗੀਆਂ ਜਾਂ ਕੀ ਮਸਲਾ ਕੀ ਆ ਸਾਰਾ ਜੀ ਉਹ ਫਾਰਮੂਲਾ ਦੇਖੋ ਜੀ ਇਹ ਕੱਲ ਸ਼ਾਮੇ ਇਹ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਲੜਾਈ ਹੋਈ ਆ ਇਹਨਾਂ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਨਾਲ ਟਕਰਾਅ ਹੋਇਆ ਇਹਨਾਂ ਦਾ ਉਹਦੇ ਟਕਰਾਅ ਦਰਾਂ ਨੇ ਇਹਨਾਂ ਦੇ ਕੁ ਮਾਮੂਲੀ ਸੱਟਾਂ ਚੋਟਾਂ ਆਈਆਂ ਨੇ ਦੋਨੋਂ ਪਾਰਟੀਆਂ ਐਡਮਿਟ ਨੇ ਅੱਜ ਪਤਾ ਲੱਗਾ ਸਵੇਰੇ ਵੀ ਇਹ ਦਾਖਲ ਨੇ ਦੋਨੋਂ ਪਾਰਟੀਆਂ ਜੋ ਉਹਨਾਂ ਦੀ ਐਮਐਲਏਰ ਮੁਤਾਬਕ ਜੋ ਆਏਗੇ ਐਮਐਲਏਰ ਉਹਦੇ ਮੁਤਾਬਕ ਦੋਨੋਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਬੰਦੀ ਜਾਂਚ ਕਾਰਵਾਈ ਕਰਨਗੇ ਭਾਈ ਮੇਮਾ ਜੀ ਗੁਰਜੀਤ ਸਿੰਘ ਆ ਜੀ ਕਿਹੜਾ ਪਿੰਡ ਹੈ ਜੀ ਖਾਲੜਾ ਭਾਜੀ ਕੀ ਚੱਕਰ ਹੈ ਵੀ ਜੀ ਸਰ ਜੀ ਭਾਈ ਅਸੀਂ ਨਾ ਮੇਰਾ ਫਰੈਂਡ ਆ ਦੋਸਤ ਗੋਪੀ ਸਿੰਘ ਪਟਵਾਰੀ ਅਸੀਂ ਇਹਨਾਂ ਦੀ ਘਰ ਰੇਤ ਮੋਂਦੇ ਸੀ ਤੇ ਟਰਾਲ ਲੈਂਦਾ ਸੀ ਅਸੀਂ ਨਾ ਕੀ ਤੋਂ ਤੇ ਉਹ ਅਸੀਂ ਵਾਪਸ ਛੱਡ ਜਾਂਦੇ ਸੀ ਘਰ ਉਹਨਾਂ ਦੇ ਵਾਪਸ ਤੇ ਇਹ ਜਦੋਂ ਇਹ ਜਦੋਂ ਅਸੀਂ ਜਾ ਰਹੇ ਸੀ ਜਿਹੜਾ ਸਾਡੀ ਸ਼ੜਕਿਆ ਨਹੀਂ ਜਿਹੜੀ ਤੇ ਇਹਨਾਂ ਦੀ ਮੋਟਰਸਾਈਕਲ ਇਹਨਾਂ ਦੀ ਡੇਰੀ ਆ ਇਹਨਾਂ ਨੇ ਸਾਰੇ ਸੰਦ ਸ਼ੜਕ ਦੇ ਅੱਧ ਦੇ ਵਿੱਚ ਲਾਏ ਹੁੰਦੇ ਆ ਜੀ ਅਸੀਂ ਨਾਲੋਂ ਇਹ ਵੀ ਟਰਾਲਾ ਪਰਲੀ ਸਾਈਡ ਤੋਂ ਕਰਕੇ ਅਸੀਂ ਜਦੋਂ ਅਸੀਂ ਨਾਰੀ ਨੂੰ ਜਾਣ ਲੱਗੇ ਸੀ ਤੇ ਮਾੜਾ ਜਿਹਾ ਨਾ ਸਾਡਾ ਟਰਾਲਾ ਲੱਗ ਗਿਆ ਇਹਨਾਂ ਦੇ ਮੋਟਰਸਾਈਕਲ ਨਾਲ ਤੇ ਮੋਰਸਾਂ ਦੇ ਪਿਆ ਇਹਨਾਂ ਨੇ ਇੱਕ ਬਹਾਨਾ ਬਣਾਇਆ ਜੀ ਸਾਡੇ ਨਾਲ ਪੈਣ ਦਾ ਅੰਜਰੋਂ ਵਾਪਸੀ ਦੇ ਘਰ ਆਉਂਦੇ ਆ ਤੇ ਇਹ 25 30 ਜਾਣੇ ਲੈ ਕੇ ਪਹਿਲਾਂ ਹੀ ਇਹਨਾਂ ਨੇ ਫੋਨ ਕਰਕੇ ਆਪਣੇ ਬੰਦੇ ਬੁਲਾ ਲਏ ਆ ਤੇ ਇਹ ਸਾਡੇ ਆਉਂਦੇ ਆ ਸਾਹ ਦੀ ਸਰਨਾ ਕੁੱਟਮਾਰ ਕਰਨ ਦਾ ਵੀ ਗੁੰਡਾਗਰਦੀ ਕਰਨ ਦਾ ਵੀ ਇਹ ਸਾਡੀ ਗਲਤ ਹੈ ਇਹ ਆਉਂਦੇ ਆ ਉਹ ਮਜੂਦਾ ਕਿਹੜੀ ਕੀਹੜੀ ਚੀਜ਼ਾਂ ਨਾਲ ਵਾਰ ਕੀਤੇ ਗਏ ਤੁਹਾਡੇ ਇਹ ਜੀ ਤਿੱਖੇ ਦੰਤ ਰੇਣਾ ਤੋਂ ਹਾਕੀਆਂ بیسਬਲ ਆ ਵੇਖੋ ਜੀ ਤੁਹਾਨੂੰ ਮੈਂ ਮਿਖਾਉਣਾ ਹੈ ਜੀ ਮੇਰੇ ਜੀ ਇਹਨਾਂ ਨੇ بیسਬਲ ਮਾਰੇ ਆ ਮੋਢਿਆਂ ਦੇ ਉੱਤੇ ਤੇ ਹਾਕਿਆ ਮਾਰ ਗਿਆ ਦੀ ਇਹਨਾਂ ਨੇ ਕੀ ਮੰਗ ਕਰਦੇ ਮੈਂ ਪ੍ਰਸ਼ਾਸਨਕ ਤੋਂ ਇਹੋ ਮੰਨ ਕਰਦਾ ਜੀ ਇਹੋ ਜੇ ਲੋਕਾਂ ਨੂੰ ਨੱਥ ਪਾਈ ਜਾਵੇ ਇਹ ਜਿਹੜੇ ਲੋਕ ਨੇ ਬਹੁਤ ਗਲਤ ਕੰਮ ਕਰਦੇ ਨੇ ਗੁੰਡਾਗਰਦੀ ਕਰਦੇ ਨੇ ਤੇ ਇਹਨਾਂ ਨੂੰ ਮੈਂ ਪ੍ਰਸ਼ਾਸਨਕ ਤੋਂ ਇਹੋ ਹੀ ਮੰਗ ਕਰਦਾ ਹਾਂ ਜੀ ਹੱਥ ਜੋੜ ਕੇ ਜੇ ਸਾਡੀਆਂ ਜਨਾਨੀਆਂ ਨਾ ਹੁੰਦੀਆਂ ਤੇ ਸਾਨੂੰ ਇਹਨਾਂ ਨੇ ਮਾਰ ਦੇਣਾ ਸੀ ਦੋ ਜਾਨਿਆਂ ਨੂੰ ਜੀ ਅਹੀਂ ਹਉ ਮਾਫ ਕਰਦੇ ਤੋ ਹੀ ਦਰਖਾਸਤ ਦਿੱਤੀ ਹਾਂ ਜੀ ਦਿੱਤੀ ਆ ਜੀ ਪਰ ਦੂਸਰੇ ਕੋਈ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਕਿਉਂ ਕਿੰਨਾ ਚਿਰ ਹੋ ਗਿਆ ਜੀ ਇਸ ਟੀ ਇਸ ਸੀ ਨੂੰ ਜੀ ਕੱਲ੍ਹ ਤਾਂ ਆ ਗਿਆ ਤਾਂ ਮੈਂ ਕੰਮ ਕੀਤਾ ਜੀ ਰਾਤ ਆ ਸਾਡੇ ਨਾਲ ਇਹ ਘਟਨਾ ਵਾਪਰੀ ਆ ਜੀ ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ